ਤਾਂ ਉਧਰ ਪਿਛਲੇ ਸਮੇਂ ਤੋਂ ਪੈ ਰਹੀ ਬੇਸ਼ੁਮਾਰ ਠੰਡ ਨੇ ਜਿੱਥੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਸੀ, ਉੱਥੇ ਦੋ ਦਿਨਾਂ ਤੋਂ ਨਿਕਲੀ ਧੁੱਪ ਨੇ ਲੋਕਾਂ ਦੇ ਚਿਹਰੇ ਤੇ ਰੌਣਕ ਲਿਆ ਦਿੱਤੀ ਸੀ। ਤੇ ਬੀਤੇ ਦਿਨ ਹੋਈ ਗੜੇਮਾਰੀ ਕਾਰਨ ਜਿੱਥੇ ਆਮ ਜਨ ਜੀਵਨ ਪ੍ਰਭਾਵਿਤ ਹੋਇਆ, ਉੱਥੇ ਹੀ ਬਸੀ ਪਠਾਣਾ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਵੀ ਦੇਖੀ ਜਾ ਸਕਦੀ ਹੈ, ਕਿਉਂਕਿ ਪੁੱਤਾਂ ਵਾਂਗ ਪਾਲੀ ਕਣਕ ਦੀ ਫਸਲ ਇਸ ਵਾਰ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਜਦੋਂ ਜ਼ਮੀਨੀ ਪੱਧਰ ਤੇ ਜਾ ਕੇ ਵੇਖਿਆ ਤਾਂ ਵੱਖ-ਵੱਖ ਕਿਸਾਨਾਂ ਨੇ ਆਪਣਾ ਦੁੱਖ ਦੱਸਿਆ। ਉਹਨਾਂ ਕਿਹਾ ਕਿ ਉਹਨਾਂ ਦੀ ਫਸਲ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਸਿਰਫ ਕਣਕ ਹੀ ਨਹੀਂ ਸਗੋਂ ਆਲੂ, ਗੋਭੀ, ਸਰੋਂ, ਲਸਣ, ਪਿਆਜ਼ ਅਤੇ ਨਾਲ-ਨਾਲ ਪਸ਼ੂਆਂ ਦਾ ਚਾਰਾ ਵੀ ਇਸ ਗੜੇਮਾਰੀ ਦੇ ਨਾਲ ਖਤਮ ਹੋ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਸਰਕ- ਕਈ ਸਰਕਾਰਾਂ ਆਈਆਂ ਨੇ, ਪਰ ਜਿਹੜੀ ਕਿ ਕਿਸਾਨ ਕਿਸੇ ਨੇ ਵੀ ਕਿਸਾਨ ਦੀ ਬਾਂਹ ਨਹੀਂ ਫੜੀ, ਚਾਹੇ ਉਹ ਪਸ਼ੂਆਂ 'ਚ ਫੈਲੀ ਹੋਈ ਲੰਪੀ ਸਕਿਨ ਬਿਮਾਰੀ ਹੋਵੇ ਜਾਂ ਫਿਰ ਪਿਛਲੇ ਸਮੇਂ ਹੜ੍ਹਾਂ ਕਾਰਨ ਹੋਏ ਫਸਲਾਂ ਦੇ ਨੁਕਸਾਨ ਦੀ ਗਿਰਦਾਵਰੀ ਵੀ ਹੋਈ ਹੈ, ਪਰ ਉਹ ਕਾਗਜ਼ਾਂ ਤੱਕ ਹੀ ਜਿਹੜੀ ਕਿ ਸੀਮਤ ਰਹਿ ਗਈ ਹੈ।
ਦੇਖੋ ਜੀ, ਪਹਿਲਾਂ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਇਸ ਵਾਰੀ ਜਿਹੜੀ ਠੰਡ ਪਈ ਆ, ਬਹੁਤ ਹੀ ਜ਼ਿਆਦਾ ਲੰਬੀ ਪਈ ਹੈ ਅਤੇ ਬਹੁਤ ਜ਼ਿਆਦਾ ਪਈ ਆ ਠੰਡ, ਮਤਲਬ ਅਗਲੇ ਸਾਲਾਂ ਨਾਲੋਂ ਨਾ ਬਹੁਤ ਹੀ ਜ਼ਿਆਦਾ ਠੰਡ ਪਈ ਹੈ ਅਤੇ ਕਿਤੇ ਨਾ ਕਿਤੇ ਕਣਕਾਂ ਨੂੰ ਠੰਡ ਦਾ ਫਾਇਦਾ ਵੀ ਮਿਲਣ 'ਚ, ਚਲੋ ਜਿੰਨੀ ਜਿੰਨੀ ਲੰਬੀ ਠੰਡ ਪੈਂਦੀ ਆ ਉਹਦਾ ਫਾਇਦਾ ਵੀ ਹੁੰਦਾ ਨਾ। ਦੋ ਕੁ ਦਿਨ ਤੋਂ ਹੁਣ ਬਹੁਤ ਸੋਹਣੀ ਧੁੱਪਾਂ ਨਿਕਲ ਰਹੀ ਸੀਗੀ, ਉਹਦਾ ਵੀ ਸਾਨੂੰ ਫਾਇਦਾ ਹੋਇਆ। ਜੇ ਬਾਰਿਸ਼ ਦਾ ਸਾਨੂੰ ਮਤਲਬ ਬਹੁਤ ਫਾਇਦਾ ਸੀ, ਜਦੋਂ ਅੱਜ ਅੱਠ ਕੁ ਵਜੇ ਮਤਲਬ ਗੋਲੇ ਸਟਾਰਟ ਹੋਏ ਨੇ, ਪਹਿਲਾਂ ਮਤਲਬ ਪੂਰਾ ਚੱਲਦਾ ਸੀਗਾ, ਫਿਰ ਇੱਧਰੋਂ ਸਮਰਾਲੇ ਸਾਈਡ ਤੋਂ ਮਤਲਬ ਜਿਹੜੀ ਆਈ ਹੈ ਮੀਂਹ ਆਇਆ, ਮੀਂਹ ਦੇ ਨਾਲ ਬਹੁਤ ਹੀ ਜ਼ਿਆਦਾ ਗੋਲੇ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕਣਕ ਦਾ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਨੁਕਸਾਨ ਹੈ ਜੀ। ਅਤੇ ਇਹਦੇ ਨਾਲ ਜਿਹੜੀ ਹ- ਜਿਹੜਾ ਮਤਲਬ ਕਿਸਾਨ ਆ, ਇਹਦਾ ਜਿਹੜਾ ਮਤਲਬ ਜੁੜਿਆ ਹੁੰਦਾ ਇਹ ਜੋ ਵੀ ਹੈਗਾ, ਇਹ ਕਣਕ ਨਾਲ ਜੁੜਿਆ ਹੁੰਦਾ ਨਾ ਜੀ। ਆਪਾਂ ਨੂੰ ਇੱਦਾਂ ਹੁੰਦਾ ਵੀ ਕਣਕ ਆਊਗੀ, ਸਾਡਾ ਆਹ ਕੁਛ ਅਸੀਂ ਇਹਦੇ ਪਰ ਇਹਦੇ ਪਰ ਇੱਦਾਂ ਕਰਾਂਗੇ, ਅਸੀਂ ਇਹਦੇ ਪਰ ਇੱਦਾਂ ਉਮੀਦਾਂ ਜੁੜੀਆਂ ਹੁੰਦੀਆਂ ਨੇ ਹੈ ਨਾ ਹਰ ਇੱਕ ਕਿਸਾਨ ਦੀਆਂ। ਪਰ ਅੱਜ ਤਾਂ ਹੁਣ ਸਾਡਾ ਮਤਲਬ ਘਰ ਤੋਂ ਨਿਕਲਣ ਨੂੰ ਬਿਲਕੁਲ ਵੀ ਇੱਕ ਪਰਸੈਂਟ ਵੀ ਦਿਲ ਨਹੀਂ ਕਰਦਾ ਹੈਗਾ। ਸਰ, ਕਿਸਾਨੀ ਤਾਂ ਹਰ ਰੋਜ਼ ਘਾਟੇ 'ਚ ਹੈ ਜੀ, ਹਰ ਰੋਜ਼ ਘਾਟੇ 'ਚ ਹੈ ਨਾ। ਮਤਲਬ ਆ ਪਿੱਛੇ ਜੀ ਆਪਣੀ ਪਿੱਛੇ ਪਹਿਲਾਂ ਪਸ਼ੂਆਂ ਤੇ ਲਾ ਲਓ, ਜਿਹੜੀ ਲਿੰਪੀ ਸਕਿਨ ਬਿਮਾਰੀ ਆਈ ਸੀਗੀ, ਇਹਦੇ ਨਾਲ ਮੇਰੇ ਖੁਦ ਦੇ ਅੱਠ ਦਸ ਪਸ਼ੂ ਮਰ ਗਏ ਜੀ। ਸਾਨੂੰ ਸਾਡੇ ਕੋਲ ਇੱਕ ਪਰਸੈਂਟ ਮੁਆਵਜ਼ਾ ਜਿਹੜਾ ਇੱਕ ਪਰਸੈਂਟ ਉਹ ਨਹੀਂ ਸਾਨੂੰ ਮਿਲਿਆ ਹੈਗਾ। ਹਾਂਜੀ, ਅਸੀਂ ਸਾ- ਸਾਡੀ ਖੁਦ ਦੀ ਵੇਰਕਾ ਡੈਰੀ ਹੈ, ਸਾਨੂੰ ਇੱਕ ਪਰਸੈਂਟ ਵੀ ਮਤਲਬ ਕੋਈ ਮੁਆਵਜ਼ਾ ਪੂਰੇ ਪਿੰਡ ਨੂੰ ਕਿਸੇ ਬੰਦੇ ਨੂੰ ਨਹੀਂ ਮਿਲਿਆ ਹੈਗਾ। ਫਿਰ ਉਹ ਤੋਂ ਬਾਅਦ ਦੇ ਵਿੱਚ ਪਿੱਛੇ ਕਣਕਾਂ ਦਾ ਹੋ ਗਿਆ ਸੀਗਾ, ਉਦੋਂ ਪਿੱਛੇ ਜਿਹੜੇ ਬੌਨੇ ਬੂਟੇ ਆਏ ਸੀਗੇ ਜੀਰੀ ਦੇ, ਉਹਦੇ ਵਿੱਚੋਂ ਵੀ ਸਰਕਾਰ ਆਉਂਦੀ ਹੈ ਜੀ, ਪਟਵਾਰੀ ਆਉਂਦੇ ਨੇ, ਮ- ਆਪਣੇ ਕਰਕੇ ਚਲੇ ਜਾਂਦੇ ਨੇ ਹੈ ਨਾ। ਉਹਦੇ ਵਿੱਚੋਂ ਸਾਨੂੰ ਸਾਡੇ ਪਿੰਡ ਨੂੰ ਤਾਂ ਇੱਕ ਪਰਸੈਂਟ ਸਾਡੇ ਨੂੰ ਸਾਡੇ ਏਰੀਆ ਨੂੰ ਹੀ ਨਹੀਂ ਹੈਗਾ ਜੀ ਕੋਈ। ਪਿੱਛੇ ਕਣਕਾਂ ਚਲੋ ਸਾਡੀ ਵਧੀਆ ਰਹਿ ਗਈਆਂ ਸੀਗੀਆਂ, ਉਹਦੇ ਵਿੱਚ ਜੀਰੀ ਘੱਟ ਗਈ, ਚਾਰ ਫਸਲਾਂ ਹੋ ਗਈਆਂ ਸਾਡੀਆਂ, ਚਾਰ ਫਸਲਾਂ ਸਾਨੂੰ ਘਾਟੇ ਦਿੰਦਿਆਂ ਨੂੰ, ਚਾਰੇ ਫਸਲਾਂ ਸਾਨੂੰ ਕੁਛ ਨਹੀਂ ਬਚਿਆ ਹੈਗਾ ਜੀ।
ਮੰਗ ਤਾਂ ਭਾਈ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਵੀ ਹੁਣ ਪ੍ਰਸ਼ਾਸਨ ਇਹਨੂੰ ਆ ਕੇ ਮਤਲਬ ਆਪਣੇ ਪਟਵਾਰੀ ਦੇਖੋ, ਐਮਐਲਏ ਗੇੜਾ ਮਾਰਨ, ਦੇਖਣ, ਮੁਆਵਜ਼ਾ ਸਾਨੂੰ ਦੇਖੋ, ਤੁਹਾਡੇ ਸਾਹਮਣੇ ਹੀ ਹੈ। ਤਾਂ ਹੁਣ ਕੁਦਰਤੀ ਆਫਤ ਹੈ ਜੀ, ਹਨਾ, ਇਹ ਤਾਂ ਕੋਈ ਲਾ ਕੇ ਗੱਲ ਕਰਨ ਵਾਲੀ ਨਹੀਂ ਹੈਗੀ।
ਇਹ ਜਿਹੜੀ ਗੜੇਮਾਰੀ ਹੈ ਜੀ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸਾਡੇ ਕੋਲ ਸਬਜ਼ੀ ਦਾ ਕੰਮ, ਮਤਲਬ ਜਿਵੇਂ ਅਸੀਂ ਗੋਭੀ ਲਾਉਂਦੇ ਹਾਂ ਜੀ, ਗੋਲਿਆਂ ਨੇ ਇਹਦੇ ਪੱਤੇ ਪੱਤੇ ਮਤਲਬ ਜਮਾਂ ਹੀ ਟੁੰਡ ਕਰਤੇ। ਇਹਦੀ ਦੁਬਾਰਾ ਫੁੱਟਣ ਦੀ ਵੀ ਆਸ ਸ ਸੱਤਰ ਪਰਸੈਂਟ ਹੈ ਨਹੀਂ ਮਤਲਬ ਇਹਦੀ। ਇਹ ਨਾ ਹੁਣ ਅਸੀਂ ਇਸ ਜਗ੍ਹਾ 'ਤੇ ਕੋਈ ਹੋਰ ਫਸਲ ਲਾ ਸਕਦੇ ਹਾਂ ਇਸ ਟਾਈਮ। ਜੇ ਬ ਬਰਫ਼ਬਾਰੀ ਗੋਲੇ ਨਾ ਪੈਂਦੇ, ਇਕੱਲਾ ਬਾਰਿਸ਼ ਹੁੰਦੀ, ਤਾਂ ਉਹ ਕਿਸਾਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਸੀਗੀ, ਪਰ ਗੋਲੇਮਾਰੀ ਕਰਕੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੀ ਫਸਲ ਦਾ ਨੁਕਸਾਨ ਹੋਇਆ ਜੀ?
ਸਾਡੇ ਕੋਲ ਮੰਨ ਲਓ ਜੀ ਤੁਸੀਂ ਡੇਢ ਏਕੜ ਸੀਗਾ ਜੀ, ਡੇਢ ਏਕੜ ਦਾ ਪੂਰਾ ਨੁਕਸਾਨ ਹੋ ਗਿਆ ਜੀ। ਕਣਕ ਦਾ ਨੁਕਸਾਨ ਹੈ ਜੀ, ਕਣਕ ਹੁਣ ਇੱਕ ਮਹੀਨਾ ਰਹਿ ਗਿਆ ਸੀਗਾ ਜੀ ਪੱਕਣ ਨੂੰ, ਬੱਲੀ ਵਾਲੀ ਕਣਕ ਸੀਗੀ। ਇਹ ਗੋਲੇ ਵੱਜਣ ਨਾਲ ਬੱਲੀਆਂ ਟੁੱਟ ਗਈਆਂ ਅਤੇ ਹੁਣ ਇਹ ਦੁਬਾਰਾ ਵੀ ਨਹੀਂ ਫੁੱਟ ਸਕਦੀ। ਇਹਦਾ ਬਹੁਤ ਜ਼ਿਆਦਾ।